ਸਤਿ ਸ੍ਰੀ ਅਕਾਲ ਵੀਰੋ, ਅੱਜ ਸਾਡਾ ਸਫ਼ਰ kartarpursahib ਦਾ ਹੈ ਤੇ ਅਸੀਂ ਆ ਹਰੀਕੇ ਹੈਡ ਲੰਘੇ ਜਾ ਰਹੇ ਹਾਂ ਤੇ ਪਹਿਲੋਂ ਅਸੀਂ ਜਾਣਾ baba budha sahib, ਉੱਥੋਂ ਦਰਸ਼ਨ ਮੇਲੇ ਕਰਕੇ ਤੇ ਉਸ ਤੋਂ ਬਾਅਦ ਕਰਤਾਰਪੁਰ ਦਾ ਸਫ਼ਰ ਤੈਅ ਕਰਾਂਗੇ। ਇਹ ਮੇਰਾ ਬਲੌਗ ਦੋ ਜਾਂ ਤਿੰਨ ਭਾਗਾਂ ਦੇ ਵਿੱਚ ਆਵੇਗਾ, ਜਿਹੜਾ ਕਿ ਤੁਸੀਂ ਦੇਖਣਾ ਹੈ। ਤੇ ਅਸੀਂ ਸੰਗਤ ਜੀ ਤਿੰਨ ਜਾਣੇ ਜਾ ਰਹੇ ਹਾਂ, ਇੱਕ ਬਲਵਿੰਦਰ ਸਿੰਘ ਆੜ੍ਹਤੀਆ ਔਰ ਇੱਕ ਜਸ਼ਨਪ੍ਰੀਤ ਸਿੰਘ sandhu ਮੇਰੇ ਨਾਲ ਇਸ ਵਕਤ ਮੌਜੂਦਾ ਗੱਡੀ ਦੇ ਵਿੱਚ ਬੈਠੇ ਹੋਏ ਆ ਤੇ ਮੈਂ ਉਹਨਾਂ ਦੇ ਪਿੱਛੇ, ਤੁਸੀਂ ਜਿਵੇਂ ਦੇਖ ਰਹੇ, ਮੈਂ ਬੈਠਾ ਹੋਇਆ ਤੇ ਬਲਵਿੰਦਰ ਸਿੰਘ ਭੁੱਲਰ ਸਾਹਿਬ ਗੱਡੀ ਚਲਾ ਰਹੇ ਆ ਔਰ ਮੈਂ ਉਹਨਾਂ ਦੀਆਂ ਗੱਲਾਂ ਦਾ ਆਨੰਦ ਮਾਣ ਰਿਹਾ ਪਿੱਛੇ ਬੈਠਾ। ਇਹ ਜਿਹੜਾ ਮੇਰਾ ਬਲੌਗ ਹੈ, ਇਹ ਸਫ਼ਰ ਦੇ ਰਿਲੇਟਡ, ਟਰੈਵਲ ਦੇ ਰਿਲੇਟਡ ਬਲੌਗ ਹੈ, ਜਿਵੇਂ ਕਿ ਤੁਸੀਂ ਦੇਖ ਰਹੇ ਜੇ। ਹੁਣ ਅਸੀਂ ਵੀਰੋ ਆ ਗਏ ਹਾਂ ਭਿੱਖੀਵਿੰਡ ਸ਼ਹਿਰ, ਜੋ ਕਿ ਸਾਡੇ ਪੰਜਾਬ ਦਾ ਬਹੁਤ ਹੀ ਪਿਆਰਾ ਸ਼ਹਿਰ ਹੈ। ਉਹ ਅਸੀਂ ਲੰਘੇ ਜਾ ਰਹੇ ਹਾਂ, ਜਿਵੇਂ ਕਿ ਤੁਸੀਂ ਦੇਖ ਰਹੇ ਜੇ। ਧੀਰੇ ਧੀਰੇ ਅਸੀਂ ਸਫ਼ਰ ਵੱਲ ਕਦਮ ਪੁੱਟ ਰਹੇ ਹਾਂ ਔਰ ਇਸ ਤੋਂ ਬਾਅਦ ਅਸੀਂ ਅੱਪੜ ਜਾਣਾ ਝਬਾਲ। ਝਬਾਲ ਪਹੁੰਚ ਕੇ ਅਸੀਂ baba budha sahib ਪਹੁੰਚਣਾ ਤੇ ਗੱਡੀ ਦੀ ਰਫ਼ਤਾਰ ਜਿਹੜੀ ਉਹ ਦੱਸ ਰਹੀ ਹੈ ਵੀ ਅਸੀਂ ਜਲਦੀ ਤੋਂ ਜਲਦੀ ਕਿਵੇਂ ਪੈਂਡਾ ਤੈਅ ਕਰਨਾ।
ਵੀਰੋ, ਹੁਣ ਅਸੀਂ baba budha sahib ਦੇ ਗੇਟ ਤੇ ਆ ਗਏ ਹਾਂ। ਇਹ ਹੈ ਜੀ baba budha sahib ਦਾ ਗੇਟ ਔਰ ਇਹ ਅਸੀਂ ਲੰਘੇ ਜਾ ਰਹੇ ਹਾਂ ਹੁਣ baba budha sahib ਨੂੰ, ਜਿਵੇਂ ਕਿ ਤੁਸੀਂ ਦੇਖ ਰਹੇ ਜੀ। ਅੱਜ ਉਹ ਸ਼ਰਧਾ ਭਾਵਨਾ ਨਾਲ ਅਸੀਂ baba budha sahib ਮੱਥਾ ਟੇਕਣ ਜਾ ਰਹੇ ਹਾਂ ਤੇ ਨਾਲ ਹੀ ਇਸ ਤੋਂ ਬਾਅਦ ਮੱਥਾ ਟੇਕ ਕੇ ਅਸੀਂ ਅਗਲਾ ਸਫ਼ਰ ਤੈਅ ਕਰਾਂਗੇ kartarpursahib ਦਾ, ਜੋ ਕਿ ਸਾਡੇ ਬਹੁਤ ਹੀ ਵਧੀਆ ਤੇ ਚੰਗਾ ਤੀਰਥ ਸਥਾਨ ਪਾਕਿਸਤਾਨ ਵਾਲਿਆਂ ਨੇ ਬਣਾਇਆ, ਜਿਹੜਾ ਕਿ ਸਾਡੇ ਪਹਿਲੇ ਗੁਰੂ ਗੁਰੂ ਨਾਨਕ ਦੇਵ ਜੀ ਦੇ ਉੱਥੇ ਹਲ ਵਾਹੁੰਦੇ ਰਹੇ ਆ ਤੇ ਨਾਲੇ ਉਹਨਾਂ ਦੇ ਉਸੇ ਜਗ੍ਹਾ 'ਤੇ ਹੀ ਆਪਣਾ ਸਰੀਰ ਤਿਆਗਿਆ ਸੀਗਾ। ਉਸ ਧਰਤੀ ਨੂੰ ਨਮਸਕਾਰ ਕਰਨ ਵਾਸਤੇ ਅਸੀਂ ਜਾਣਾ। ਸਾਡੀ ਗੱਡੀ ਸਫ਼ਰ ਨੂੰ ਤੈਅ ਕਰਦੀ ਤੁਰੀ ਜਾਂਦੀ ਹੈ ਜੀ।
Baba budha sahib ਦੀ ਧਰਤੀ ਨੂੰ ਨਮਸਕਾਰ ਕਰਕੇ ਲੰਗਰ ਸਾਹਿਬ ਦੇ ਵਿੱਚ ਹਿੱਸਾ ਪਾਉਣ ਵਾਸਤੇ ਅਸੀਂ ਕੁਛ ਨਿਮਾਣੇ ਜਿਹੇ ਸਿੱਖ ਬਣ ਕੇ ਰਸਦ ਲੈ ਕੇ ਆਏ ਹਾਂ, ਜੋ ਕਿ ਸੇਵਾਦਾਰ ਲੈ ਕੇ ਜਾ ਰਹੇ ਆ। ਅਸੀਂ ਉਹਨਾਂ ਦੇ ਪਿੱਛੇ ਜਾ ਰਹੇ ਹਾਂ ਔਰ ਜਸ਼ਨਪ੍ਰੀਤ ਮੇਰੇ ਅੱਗੇ ਔਰ ਮੈਂ ਇਹਨਾਂ ਦੇ ਪਿੱਛੇ ਹਾਂ। ਗੁਰੂ ਘਰ ਦੀ ਹਜ਼ੂਰੀ ਵਿੱਚ ਸਾਡਾ ਛੋਟਾ ਜਿਹਾ ਉਪਰਾਲਾ ਔਰ ਇਹ ਬੀ ਐਸ ਭੁੱਲਰ ਆਪਣੀਆਂ ਸੈਲਫੀਆਂ ਲੈ ਰਹੇ ਆ ਗੁਰੂ ਘਰ ਦੇ ਸਾਹਮਣੇ ਖੜ੍ਹ ਕੇ। ਔਰ ਅਸੀਂ ਹੁਣ ਅਸੀਂ ਜਾ ਰਹੇ ਹਾਂ ਸਰੋਵਰ ਸਾਹਿਬ ਇਸ਼ਨਾਨ ਪਾਣੀ ਕਰਨ ਵਾਸਤੇ। ਉਸ ਤੋਂ ਬਾਅਦ ਅਸੀਂ ਮੱਥਾ ਟੇਕਾਂਗੇ ਗੁਰੂ ਘਰ। ਸੰਗਤਾਂ ਹੁੰਮ ਹੁਮਾ ਕੇ ਅੱਜ ਸੰਗਰਾਂਦ ਵਾਲੇ ਦਿਨ ਪਹੁੰਚੀਆਂ। ਇੱਥੇ ਹੀ ਸਾਡੇ ਕੁਝ ਫੈਨ ਮਿਲੇ ਜਿਹੜੇ ਸਾਨੂੰ ਸਾਨੂੰ ਬਹੁਤ ਹੀ ਚੰਗਾ ਲੱਗਾ ਉਹਨਾਂ ਨਾਲ ਮਿਲ ਕੇ।
ਅਸੀਂ ਹੁਣ ਮੱਥਾ ਟੇਕ ਕੇ ਪ੍ਰਸ਼ਾਦ ਲੈ ਕੇ ਅੱਗੇ ਵਾਲਾ ਸਫ਼ਰ ਤੈਅ ਕਰਦੇ ਹੋਏ ਮਹਾਰਾਜ ਤੋਂ ਆਗਿਆ ਲੈ ਕੇ ਹੁਣ ਅਸੀਂ ਨਵੇਂ ਸਫ਼ਰ ਵੱਲ ਕੂਚ ਕਰ ਰਹੇ ਹਾਂ। ਇੱਥੋਂ kartarpursahibcorridor ਦੇ ਦਰਸ਼ਨ ਮੇਲੇ ਕਰਨ ਸਹਿ ਕਰਨ ਵਾਸਤੇ ਜਾ ਰਹੇ ਹਾਂ। ਜਿਵੇਂ ਕਿ ਤੁਸੀਂ ਦੇਖ ਰਹੇ ਆ, ਅਸੀਂ ਆਪਦੀ ਗੱਡੀ ਵੱਲ ਨੂੰ ਤੁਰੇ ਜਾਂਦੇ ਪਏ ਹਾਂ। ਜਸ਼ਨਪ੍ਰੀਤ ਸਿੰਘ ਮੇਰੇ ਨਾਲ ਹੈ। ਇਸ ਤੋਂ ਅਗਲਾ ਭਾਗ ਤੁਸੀਂ ਮੇਰੇ ਨਵੇਂ ਬਲੌਗ ਦੋ ਨੰਬਰ ਬਲੌਗ ਦੇ ਵਿੱਚ ਵੇਖੋਗੇ। ਸੋ ਵੀਰੋ, ਜੇ ਵੀਡੀਓ ਚੰਗੀ ਲੱਗੀ ਤੇ ਸਬਸਕ੍ਰਾਈਬ ਕਰਿਆ ਜੇ ਤੇ ਲਾਈਕ ਤੇ ਕਮੈਂਟ ਕਰਿਆ ਜੋ। ਇਹ ਤੋਂ ਅਗਾਂਹ ਸਾਡਾ ਅਗਲੇ ਸਫ਼ਰ ਦਾ ਬਲੌਗ ਦੂਜੇ ਵੀਡੀਓ ਦੇ ਵਿੱਚ ਪਾਵਾਂਗੇ, ਜੋ ਕਿ ਤੁਸੀਂ ਦੇਖਣਾ। ਸੋ ਵੀਰੋ, ਜੇ ਚੰਗੀ ਲੱਗੀ ਤੇ ਲਾਈਕ ਤੇ ਸ਼ੇਅਰ ਜ਼ਰੂਰ ਕਰਿਆ ਜੇ ਔਰ ਸਬਸਕ੍ਰਾਈਬ।